ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਬਾਬਾ ਦੀਪ ਸਿੰਘ ਨਗਰ ਵਿੱਚ ਗੁਰਦੁਆਰਾ ਸਾਹਿਬ ਵਿੱਚ ਇੱਕ ਜ਼ਰੂਰੀ ਮੀਟਿੰਗ ਹੋਈ ਆ, ਜਿਹਦੇ ਵਿੱਚ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਦੀ ਚੌਦਾਂ ਤਰੀਕ ਨੂੰ ਪ੍ਰੀਤ ਨਗਰ ਗੁਰਦੁਆਰੇ ਵਿੱਚ ਆ ਰਹੇ ਨੇ। ਉਹਨਾਂ ਦੇ ਸਨਮਾਨ ਦੇ ਵਿੱਚ ਵਿਚਾਰਾਂ ਹੋਈਆਂ ਨੇ ਵੀ ਆਪਾਂ ਕਿਸ ਤਰ੍ਹਾਂ ਇੱਕ ਕਾਫਲੇ ਦੇ ਰੂਪ ਵਿੱਚ ਲੈ ਕੇ ਉਹਨਾਂ ਨੂੰ ਬਾਈਪਾਸ ਤੋਂ ਗੁਰਦੁਆਰਾ ਸਾਹਿਬ ਜੈਕਾਰਿਆਂ ਦੀ ਗੂੰਜ ਵਿੱਚ ਝੰਡੀਆਂ ਨੌਜਵਾਨ ਲੈ ਕੇ ਜਾਣਗੇ। ਪ੍ਰੀਤ ਨਗਰ ਗੁਰਦੁਆਰੇ ਵਿੱਚ ਚੌਦਾਂ ਤਰੀਕ ਨੂੰ ਰਾਤ ਨੌ ਵਜੇ ਉਹਨਾਂ ਦਾ ਬੋਲਣ ਦਾ ਟਾਈਮ ਹੈ ਤੇ ਉੱਥੇ ਇੱਕ ਬਹੁਤ ਵੱਡਾ ਸਮਾਗਮ ਕੀਤਾ ਜਾ ਰਿਹਾ। ਸਾਰੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਜਿਹੜਾ ਉਹਨਾਂ ਨੇ ਇੱਕ ਨਿਰੋਲ ਧਾਰਮਿਕ ਪਲੇਟਫਾਰਮ ਦਿੱਤਾ ਹੈ ਕਿ ਜਿਹੜਾ ਗੁਰਦੁਆਰਿਆਂ ਦੇ ਵਿੱਚ ਸਿਆਸੀ ਕਬਜ਼ਾ ਹੋ ਚੁੱਕਾ ਹੈ, ਸਿਆਸਤ ਨੂੰ ਬਾਹਰ ਕੱਢਣ ਵਾਸਤੇ ਇੱਕ ਨਿਰੋਲ ਧਾਰਮਿਕ ਜਥੇਬੰਦੀ ਦਿੱਤੀ ਹੈ ਪੰਥਕ ਅਕਾਲੀ ਲਹਿਰ, ਜਿਹਦੇ ਸਰਪ੍ਰਸਤ ਨੇ ਬਾਬਾ ਸਰਬਜੋਤ ਸਿੰਘ ਜੀ ਬੇਦੀ, ਪ੍ਰਧਾਨ ਭਾਈ ਰਣਜੀਤ ਸਿੰਘ ਜੀ। ਤੇ ਅੱਜ ਇੱਕ ਮੀਟਿੰਗ ਦੇ ਵਿੱਚ ਇਹ ਮਤੇ ਪਾਸ ਕੀਤੇ ਗਏ ਨੇ ਕਿ ਆਪਾਂ ਵੱਧ ਤੋਂ ਵੱਧ ਸੰਗਤਾਂ ਨੂੰ ਇਕੱਤਰ ਕਿੱਦਾਂ ਕਰਨਾ ਹੈ, ਕਿਉਂਕਿ ਕੱਲ੍ਹ ਤੱਕ ਸਾਰੇ ਸ਼ਹਿਰ ਵਿੱਚ ਫਲੈਕਸੀਆਂ ਵੀ ਲੱਗ ਜਾਣੀਆਂ ਨੇ, ਸਾਰੇ ਇੱਥੇ ਬੈਨਰ ਵੀ ਆਏ ਨੇ, ਇਸ਼ਤਿਹਾਰ ਆਏ ਨੇ, ਅੱਜ ਸਾਰਿਆਂ ਨੂੰ ਇਹ ਦੇ ਦੇਣੇ ਨੇ, ਲਾਹਣਗੇ ਤੇ ਵੱਧ ਤੋਂ ਵੱਧ ਸੰਗਤਾਂ ਉੱਥੇ ਇਕੱਠੀਆਂ ਕਰਨੀਆਂ ਨੇ, ਜੋ ਪੰਥ ਦੀ ਚੜ੍ਹਦੀ ਕਲਾ ਹੋ ਸਕੇ, ਉੱਥੇ ਪੰਥ ਦੀ ਵਿਚਾਰ ਹੋਏਗੀ। ਕਿਉਂਕਿ ਉੱਥੇ ਗੱਲ ਹੋਈ ਸੀ ਵੀ ਕਿ ਇਹਦਾ ਨਾਂ ਗੁਰਮਤਿ ਸਮਾਗਮ ਜਾਂ ਕੀਰਤਨ ਦਰਬਾਰ ਰੱਖਿਆ ਜਾਵੇ, ਤੇ ਦਾਸ ਨੇ ਕਿਹਾ ਨਹੀਂ, ਇਹਦਾ ਨਾਂ ਰੱਖੋ ਪੰਥਕ ਸਮਾਗਮ। ਕੀਰਤਨ ਦਰਬਾਰ ਤੇ ਬਹੁਤ ਹੋਏ ਨੇ, ਗੁਰਮਤਿ ਸਮਾਗਮ ਬਹੁਤ ਹੋਏ ਨੇ, ਲੇਕਿਨ ਪੰਥ ਦੀ ਗੱਲ ਨਹੀਂ ਹੁੰਦੀ। ਪੰਥ ਦੀ ਗੱਲ ਤੇ ਮੰਜੀ ਸਾਹਿਬ ਵਿੱਚ ਵੀ ਜਿਹੜਾ ਕਰਦਾ ਉਹਦਾ ਵੀ ਬਿਸਤਰਾ ਗੋਲ ਕਰ ਦਿੱਤਾ ਗਿਆ। ਇਸ ਕਰਕੇ ਪੰਥ ਦੀ ਸਟੇਜ ਹੈ, ਉੱਥੇ ਪੰਥ ਦੀਆਂ ਗੱਲਾਂ ਹੋਣਗੀਆਂ। ਮੈਂ ਇੰਨੀ ਕੁ ਬੇਨਤੀ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮਹਿੰਦਰਪਾਲ ਸਿੰਘ ਪਿਨਾਕਾ, ਪ੍ਰਧਾਨ ਅਕਾਲੀ ਦਲ ਉੱਨੀ ਸੌ ਵੀਹ, ਅੱਜ ਇਸ ਮੀਟਿੰਗ ਤੇ ਪਹੁੰਚ ਕੇ ਮਾਣ ਮਹਿਸੂਸ ਕਰ ਰਿਹਾ, ਕਿਉਂਕਿ ਪੰਥ ਦੀ ਮਾਇਆਨਾਜ਼ ਹਸਤੀ ਜਥੇਦਾਰ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਸਮੇਂ ਦੀ ਨਬਜ਼ ਨੂੰ ਪਛਾਣਦੇ ਹੋਏ ਇੱਕ ਅਜਿਹੀ ਲਹਿਰ ਉਸਾਰਨ ਦਾ ਉਪਰਾਲਾ ਕੀਤਾ ਜਿਹੜਾ ਕਿ ਗੁਰਧਾਮਾਂ ਨੂੰ ਬਾਦਲਾਂ ਦੇ ਪੰਜੇ ਚੋਂ ਛੁਡਾਉਣ ਲਈ ਉਪਰਾਲੇ ਆਰੰਭ ਕਰੇ। ਅਸੀਂ ਉਸ ਲਹਿਰ ਦਾ ਹਿੱਸਾ ਬਣਦੇ ਹੋਏ ਜੋ ਚੌਦਾਂ ਤਰੀਕ ਨੂੰ ਪੰਥਕ ਲਹਿਰ ਵੱਲੋਂ ਸਮਾਗਮ ਰੱਖਿਆ ਗਿਆ ਗੁਰਦੁਆਰਾ ਪ੍ਰੀਤਨਗਰ ਵਿਖੇ, ਅਸੀਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਸਾਥੀਆਂ ਵੱਲੋਂ ਪੂਰਾ ਯਕੀਨ ਦਿਵਾਉਂਦੇ ਹਾਂ ਕਿ ਜੋ ਵੀ ਸੇਵਾ ਸਾਡੇ ਜ਼ਿੰਮੇ ਲਾਈ ਜਾਏਗੀ, ਅਸੀਂ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਜੋਗਿੰਦਰ ਸਿੰਘ ਰੇਰੂ ਅੱਜ ਸ਼ਹੀਦ ਬਾਬਾ ਦੀਪ ਸਿੰਘ ਨਗਰ ਵਿਖੇ ਗੁਰਦੁਆਰਾ ਸਾਹਿਬ ਵਿਖੇ ਪੰਥਕ ਅਕਾਲੀ ਲਹਿਰ ਦੀ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਚੌਦਾਂ ਤਰੀਕ ਜੋ ਗੁਰਦੁਆਰਾ ਪ੍ਰੀਤ ਨਗਰ ਵਿਖੇ, ਸਿੰਘ ਸਭਾ ਗੁਰਦੁਆਰਾ ਪ੍ਰੀਤ ਨਗਰ ਵਿਖੇ ਜੋ ਇਹ ਪੰਥਕ ਸਮਾਗਮ ਹੋ ਰਿਹਾ ਹੈ, ਜਿਸ ਵਿੱਚ ਨਾਮਵਰ ਗੁਰੂ ਘਰ ਦੇ ਕੀਰਤਨੀਏ ਔਰ ਕਥਾਵਾਚਕ ਔਰ ਇਸ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਪੰਥਕ ਲਹਿਰ ਦੇ ਜੋ ਮੋਢੀ ਹਨ ਭਾਈ ਰਣਜੀਤ ਸਿੰਘ ਜੀ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ, ਉਹ ਪਹੁੰਚ ਰਹੇ ਨੇ, ਆਪਣੇ ਵਿਚਾਰ ਸੰਗਤਾਂ ਕੋਲ ਰੱਖ ਰਹੇ ਨੇ। ਇਹ ਜੋ ਗੁਰਮਤਿ ਅਕਾਲੀ ਲਹਿਰ ਚੱਲ ਰਹੀ ਹੈ, ਪੰਥਕ ਅਕਾਲੀ ਲਹਿਰ ਚੱਲ ਰਹੀ ਹੈ, ਇਹਦਾ ਵਿਸ਼ੇਸ਼ ਮੁੱਦਾ ਹੈ ਕਿ ਗੁਰਦੁਆਰਿਆਂ ਦੇ ਵਿੱਚ ਜਿਹੜਾ ਭ੍ਰਿਸ਼ਟ ਤੰਤਰ ਹੈ, ਭ੍ਰਿਸ਼ਟ ਜੋ ਮਸੰਤ ਬਣ ਕੇ ਬੈਠੇ ਹੋਏ ਨੇ, ਉਹਨਾਂ ਨੂੰ ਕੱਢਣਾ ਹੈ, ਗੁਰਦੁਆਰੇ ਵਿੱਚੋਂ ਸਫਾਈ ਕਰਨੀ ਹੈ। ਜਿਹੜੀ ਗੁਰਮਤਿ ਦੀ ਜੋ ਪ੍ਰਚਾਰ ਹੈ ਉਹ ਗੁਰਦੁਆਰਿਆਂ ਵਿੱਚ ਨਹੀਂ ਹੋ ਰਿਹਾ, ਉਹ ਸਿਆਸੀ ਗਲਬੇ ਤੋਂ ਮੁਕਤ ਕਰਾਉਣਾ ਗੁਰਦੁਆਰਿਆਂ ਨੂੰ। ਇਸ ਵਾਸਤੇ ਇਹ ਪੰਥਕ ਅਕਾਲੀ ਲਹਿਰ ਹੈ, ਇਹਨੂੰ ਪ੍ਰਚੰਡ ਕਰਨਾ ਹੈ ਔਰ ਗੁਰਦੁਆਰਿਆਂ ਦੇ ਵਿੱਚੋਂ ਇਹ ਭ੍ਰਿਸ਼ਟ ਮਸੰਦਾਂ ਦਾ ਜੋ ਸਫਾਇਆ ਕਰਨਾ ਹੈ, ਖਾਸ ਕਰਕੇ ਜੋ ਬਾਦਲ ਦਲ ਹੈ ਉਹਦਾ ਗਲਬਾ ਇਹਦੇ ਵਿੱਚੋਂ ਖਤਮ ਕਰਨਾ ਹੈ। ਇਹਦੇ ਵਾਸਤੇ ਅੱਜ ਵਿਚਾਰਾਂ ਹੋਈਆਂ ਨੇ। ਜਿਹੜਾ ਚੌਦਾਂ ਤਰੀਕ ਨੂੰ ਗੁਰਦੁਆਰਾ ਪ੍ਰੀਤ ਨਗਰ ਵਿਖੇ ਇਹ ਸਮਾਗਮ ਹੋ ਰਿਹਾ ਹੈ, ਉਸ ਵਿੱਚ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀਆਂ ਭਰਨੀਆਂ ਨੇ ਔਰ ਭਾਈ ਰਣਜੀਤ ਸਿੰਘ ਜੀ ਹੋਰ ਗੁਰਮੁਖ ਪਿਆਰਿਆਂ ਦੇ ਆਪ ਜੀ ਨੇ ਵਿਚਾਰ ਸਰਵਣ ਕਰਨੇ ਨੇ, ਲਾਹਾ ਪ੍ਰਾਪਤ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਬਾਬਾ ਦੀਪ ਸਿੰਘ ਨਗਰ ਦੇ ਗੁਰਦੁਆਰੇ ਵਿੱਚ ਅੱਜ ਮੀਟਿੰਗ ਹੋਈ ਹੈ, ਜਿਸ ਵਿੱਚ ਆਪਾਂ ਪੰਥਕ ਲਹਿਰ ਦੇ ਵਿਚਾਰ ਕੀਤੇ ਨੇ ਔਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਜੋ ਚੌਦਾਂ ਤਰੀਕ ਸਿੰਘ ਸਭਾ ਗੁਰਦੁਆਰਾ ਪ੍ਰੀਤ ਨਗਰ ਆ ਰਹੇ ਨੇ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਉਹਨਾਂ ਨੂੰ ਸਹਿਯੋਗ ਦਈਏ, ਉਹਨਾਂ ਦੇ ਆਉਣ 'ਤੇ ਉਹਨਾਂ ਦਾ ਜੀ ਆਇਆਂ ਆਖੀਏ ਔਰ ਵੱਧ ਤੋਂ ਵੱਧ ਅਸੀਂ ਸੰਗਤ ਲੈ ਕੇ ਯੂਥ ਅੱਗੇ ਜਾਵੇ ਅਤੇ ਅਸੀਂ ਗੁਰਦੁਆਰੇ ਦੇ ਵਿੱਚ ਉਹਨਾਂ ਦਾ ਇੰਤਜ਼ਾਰ ਕਰੀਏ ਅਤੇ ਅਸੀਂ ਉਹਨਾਂ ਦਾ ਆਇਆਂ ਦਾ ਇੱਥੇ ਜ਼ੋਰਦਾਰ ਸਵਾਗਤ ਕਰੀਏ ਔਰ ਜੋ ਮਸੰਦ ਲਹਿਰ ਚੱਲੀ ਹੋਈ ਏ, ਇਹ ਮਸੰਦਾਂ ਨੂੰ ਅਸੀਂ ਭਜਾਈਏ। ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਥੋਪੇ ਜਾਂਦੇ ਨੇ, ਜੋ ਚੰਡੀਗੜ੍ਹੋਂ ਆਉਂਦੇ ਨੇ ਪਰਚੀਆਂ ਦੇ ਥਰੂ, ਉਹ ਅਸੀਂ ਸਿਸਟਮ ਖਤਮ ਕਰੀਏ। ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਆਇਆ ਹੋਇਆ ਸੰਗਤ ਦਾ ਧੰਨਵਾਦ ਕਰਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।